ਜੇ ਜੁਗ ਚਾਰੇ ਆਰਜਾ, ਜੇ ਚਾਰ ਯੁੱਗਾਂ ਦੀ ਉਮਰ ਹੋਵੇ। ਹੋਰ ਦਸੂਣੀ ਹੋਵੇ, 10 ਗੁਣਾ ਹੋਰ ਹੋ ਜਾਵੇ। ਨਵਾਂ ਖੰਡਾਂ ਵਿੱਚ ਜਾਣੀਏ, ਸਾਰੇ ਸੰਸਾਰ ਵਿੱਚ ਪ੍ਰਸਿੱਧ ਹੋਵੇ। ਨਾਲ ਚਲੇ ਸਭ ਕੋਇ, ਸਭ ਕੋਈ ਨਾਲ ਤੁਰਦਾ ਹੋਵੇ। ਚੰਗਾ ਨਾਉ ਰਖਾਇ ਕੇ, ਚੰਗਾ ਪ੍ਰਸਿੱਧ ਨਾਮ ਰਖਾ ਕੇ। ਜਸ ਕੀਰਤ ਜਗ ਲੇ, ਜਗਤ ਵਿੱਚ ਮਾਨ ਵਡਿਆਈ ਲੈਂਦਾ ਹੋਵੇ। ਜੇ ਤਿਸ ਨਦਰ ਨ ਆਵਈ, ਪਰ ਜੇ ਉਸਦੀ ਸਵੱਲੀ ਨਜ਼ਰ ਵਿੱਚ ਨਾ ਆਵੇ ਤਾਂ ਵਾਤ ਨ ਪੁੱਛੇ ਕੇ, ਤਾਂ ਕੋਈ ਉਸਦੀ ਵਾਤ ਨਹੀਂ ਪੁੱਛਦਾ। ਕੀਟਾ ਅੰਦਰ ਕੀਟ ਕਰ, ਉਸਨੂੰ ਕੀੜਿਆਂ ਵਿੱਚ ਇੱਕ ਕੀੜਾ ਕਰਕੇ। ਦੋਸੀ ਦੋਸ ਧਰੇ, ਦੋਸ਼ੀਆਂ ਵਿੱਚ ਦੋਸ਼ੀ ਠਹਿਰਾਇਆ ਜਾਂਦਾ ਹੈ। ਨਾਨਕ ਨਿਰਗੁਣ ਗੁਣ ਕਰੇ, ਪਰਮਾਤਮਾ ਗੁਣਹੀਣਾਂ ਨੂੰ ਗੁਣਵਾਨ ਕਰਦਾ ਹੈ। ਗੁਣਵੰਤਿਆ ਗੁਣ ਦੇ, ਅਤੇ ਗੁਣਵਾਨਾਂ ਨੂੰ ਹੋਰ ਗੁਣ ਦਿੰਦਾ ਹੈ। ਤੇਹਾ ਕੋਈ ਨਾ ਸੂਝਈ, ਪਰ ਇਹੋ ਜਿਹਾ ਕੋਈ ਨਹੀਂ ਜਾਪਦਾ। ਜੇ ਤਿਸ ਗੁਣ ਕੋਈ ਕਰੇ, ਜਿਹੜਾ ਉਸ ਉੱਤੇ ਕੋਈ ਗੁਣ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।